ਲੰਘੇ ਦਿਨੀਂ ਇੱਕ ਚਰਚਾ ਬੜੀ ਚੱਲੀ ਸੀ ਕਿ ਇੱਕ ਵਿਅਕਤੀ ਨੇ ਪਟੀਸ਼ਨ ਦਾਇਰ ਕੀਤੀ ਹੈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ। ਕਿਹਾ ਜਾ ਰਿਹਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਨੋਮੀਨੇਸ਼ਨ ਦੇ ਖਿਲਾਫ, ਉਹਨਾਂ ਦੀ ਐਮਪੀਸ਼ਿਪ ਦੇ ਖਿਲਾਫ ਇਹ ਪਟੀਸ਼ਨ ਫਾਈਲ ਕੀਤੀ ਗਈ ਹੈ ਔਰ ਇਹ ਪਟੀਸ਼ਨ ਫਾਈਲ ਕਰਨ ਵਾਲਾ ਵਿਅਕਤੀ ਹੋਰ ਕੋਈ ਨਹੀਂ ਸਗੋਂ ਭਗਤ ਸਿੰਘ ਦੁਆਬੀ, ਜੋ ਪਹਿਲਾਂ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਰੇ 'ਚ ਗੱਲਾਂ ਕਰਦੇ ਰਹੇ ਨੇ, ਉਹਨਾਂ ਦੇ ਵੱਲੋਂ ਟਿੱਪਣੀਆਂ ਕੀਤੀਆਂ ਜਾਂਦੀਆਂ ਰਹੀਆਂ ਨੇ ਔਰ ਹੁਣ ਦੁਬਾਰਾ ਉਹ ਸਾਹਮਣੇ ਆਏ ਨੇ ਕਿਉਂਕਿ ਭਗਤ ਸਿੰਘ ਦੁਆਬੀ ਵੀ ਇਲੈਕਸ਼ਨ ਲੜ ਚੁੱਕੇ ਨੇ। ਉਹਨਾਂ ਨੇ ਇਲੈਕਸ਼ਨ ਲੜੀ ਸੀ ਲੋਕ ਸਭਾ ਦੀ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ khadoorsahib ਤੋਂ ਔਰ ਉਹੀ ਭਗਤ ਸਿੰਘ ਦੁਆਬੀ ਜਿਹੜੇ ਨੇ, ਉਹਨਾਂ ਨੇ ਹਾਈ ਕੋਰਟ ਦੇ ਵਿੱਚ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਸੀ। ਪਰ ਉਹ ਪਟੀਸ਼ਨ ਦਾਇਰ ਕਿਉਂ ਕੀਤੀ? ਕਿਉਂ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਚਾਨਕ ਧੋਖੇਬਾਜ਼ ਕਹਿ ਰਹੇ ਨੇ? ਕਿਉਂ ਭਾਈ ਅੰਮ੍ਰਿਤਪਾਲ ਸਿੰਘ ਦੀ ਐਮਪੀਸ਼ਿਪ ਦੇ ਉੱਤੇ ਉਹ ਸਵਾਲ ਚੁੱਕਦੇ ਪਏ ਨੇ? ਭਗਤ ਸਿੰਘ ਦੁਆਬੀ ਜਿਹੜੇ ਨੇ ਉਹ ਪੱਤਰਕਾਰ ਵੀ ਨੇ ਔਰ ਨਾਲ ਦੀ ਨਾਲ ਉਹ ਚੋਣ ਵੀ ਲੜ ਚੁੱਕੇ ਨੇ ਔਰ ਇਸ ਤੋਂ ਪਹਿਲਾਂ ਵੀ ਟਿੱਪਣੀਆਂ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਰੇ ਚ ਕਰਦੇ ਰਹੇ ਨੇ, ਲਗਾਤਾਰ ਵਿਰੋਧ ਜਿਹੜਾ ਉਹ ਜਤਾਉਂਦੇ ਰਹੇ ਨੇ। ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਨੋਮੀਨੇਸ਼ਨ ਦੇ ਉੱਤੇ ਸਵਾਲ ਚੁੱਕੇ ਸੀ, ਉਹਨਾਂ ਦੇ ਡਾਕੂਮੈਂਟਸ ਦੇ ਉੱਤੇ ਸਵਾਲ ਚੁੱਕੇ ਸੀ, ਉਹਨਾਂ ਦੇ ਪੈਸਿਆਂ ਦੇ ਉੱਤੇ ਸਵਾਲ ਚੱਕੇ ਇਸ ਪਟੀਸ਼ਨ ਦੇ ਵਿੱਚ ਔਰ ਇਸ ਦੇ ਬਾਵਜੂਦ ਹੁਣ ਮੀਡੀਆ ਸਾਹਮਣੇ ਵੀ ਆਏ ਭਗਤ ਸਿੰਘ ਦੁਆਬੀ ਨੇ ਸਾਫ਼ ਤੌਰ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਧੋਖੇਬਾਜ਼ ਕਿਉਂ ਕਿਹਾ, ਕਿਉਂ ਇਦਾਂ ਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਹੈ, ਆਓ ਸੁਣਦੇ ਹਾਂ।
ਆ ਪੰਜਾਬ ਤੇ ਹਰਿਆਣਾ ਹਾਈ ਕੋਰਟ ਤਾਂ ਦੇਖੋ ਜੀ ਸਾਰਿਆਂ ਦਾ ਮਾਈ ਬਾਪ ਹੈਗਾ। ਜਦੋਂ ਕਿਤੇ ਸੁਣਵਾਈ ਨਹੀਂ ਹੁੰਦੀ ਤਾਂ ਫਿਰ ਇੱਥੇ ਜਾਂ ਇਸ ਤੋਂ ਬਾਅਦ ਸੁਪਰੀਮ ਕੋਰਟ। ਰਿਟਰਨਿੰਗ ਆਫੀਸਰ ਤਰਨਤਾਰਨ ਸਾਹਿਬ, ਜਦੋਂ ਇਲੈਕਸ਼ਨ ਦਾ ਦੌਰ ਚੱਲਿਆ ਹੈਗਾ, ਜਦੋਂ ਅੰਮ੍ਰਿਤਪਾਲ ਨੇ ਆਪਣੀ ਨੋਮੀਨੇਸ਼ਨ ਫਾਈਲ ਕੀਤੀ ਹੈ, ਮੈਂ ਰਿਟਰਨਿੰਗ ਆਫੀਸਰ ਨੂੰ ਉਸੇ ਪੁਆਇੰਟ ਤੇ ਹੀ ਇੱਕ ਪਟੀਸ਼ਨ ਦਾਇਰ ਕਰਕੇ ਅੰਮ੍ਰਿਤਪਾਲ ਦੀਆਂ 16 ਗਲਤੀਆਂ ਜਿਹੜੀਆਂ ਹੈਗੀਆਂ ਉਹਦੇ ਨੋਮੀਨੇਸ਼ਨ ਫਾਰਮ ਦੇ ਵਿੱਚ ਗਿਣਵਾਈਆਂ, ਜਿਨ੍ਹਾਂ ਦੇ ਵਿੱਚ ਜਿਹੜੇ ਉੱਥੇ ਦੇ ਮੌਜੂਦਾ ਰਿਟਰਨਿੰਗ ਆਫੀਸਰ ਸੀਗੇ, ਉਹਨਾਂ ਦਾ ਸਾਫ਼ ਸੁਥਰੇ ਲਫ਼ਜ਼ਾਂ ਦੇ ਵਿੱਚ ਇਹ ਕਹਿਣਾ ਸੀ ਕਿ ਜੀ ਮੈਂ ਤਾਂ ਜਿਹੜੀ ਹੈਗੀ ਆ ਨੋਮੀਨੇਸ਼ਨ ਰੱਦ ਨਹੀਂ ਕਰਾਂਗਾ, ਤੁਸੀਂ ਹਾਈ ਕੋਰਟ ਚਲੇ ਜਾਓ। ਉਹਨਾਂ ਨੇ ਮੈਨੂੰ ਸਵੇਰੇ 9 ਵਜੇ ਦਾ ਟਾਈਮ ਦਿੱਤਾ, ਮੈਂ 9 ਵਜੇ ਕੋਰਟ ਦੇ ਵਿੱਚ ਹਾਜ਼ਰ ਸੀ। ਉਹਨਾਂ ਨੇ ਉਸ ਟਾਈਮ ਅਟੈਂਡ ਨਹੀਂ ਕੀਤਾ ਸਾਨੂੰ, ਫਿਰ 1:30 ਵਜੇ ਦਾ ਟਾਈਮ ਦਿੱਤਾ। ਇਹ ਲਾਸਟ ਡੇਟ, ਲਾਸਟ ਆਵਰ ਦੇ ਵਿੱਚ 3 ਵਜੇ ਉਹਨਾਂ ਨੇ ਟਾਈਮ ਦੇ ਕੇ ਸਾਨੂੰ ਇਹ ਕਹਿੰਦੇ ਨੇ ਕਿ ਮੇਰੇ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਹੈਗਾ, ਮੇਰੇ ਕੋਲ ਉੱਪਰੋਂ ਦਬਾਅ ਹੈਗਾ, ਮੈਂ ਅੰਮ੍ਰਿਤਪਾਲ ਦੀ ਨੋਮੀਨੇਸ਼ਨ ਦੇ ਵਿੱਚ ਚਾਹੇ 16 ਗਲਤੀਆਂ ਹੋਣ, ਚਾਹੇ 100 ਗਲਤੀਆਂ ਹੋਣ, ਮੈਂ ਰਿਜੈਕਟ ਨਹੀਂ ਕਰਾਂਗਾ, ਤੁਸੀਂ ਹਾਈ ਕੋਰਟ ਚਲੇ ਜਾਓ। ਤਾਂ ਉਸ ਟਾਈਮ ਚੋਣ ਦਾ ਦੌਰ ਚੱਲ ਰਿਹਾ ਸੀਗਾ, ਸਾਡੇ ਕੋਲ ਮੌਕਾ ਸੀ, ਹੁਣ ਅਸੀਂ ਹਾਈ ਕੋਰਟ ਆਏ ਹਾਂ ਤੇ ਉਹ ਸਾਰੀ ਗੱਲਬਾਤ ਹੁਣ ਜਿਹੜੀ ਹੈਗੀ ਆ ਔਨ ਰਿਕਾਰਡ ਹੋਏਗੀ ਔਰ ਸਾਰੇ ਆਫੀਸਰ ਜਿਹੜੇ ਹੈਗੇ ਆ ਉਹ ਵੀ ਵਿੱਚ ਪਾਰਟੀ ਨੇ, ਜਿਨ੍ਹਾਂ ਜਿਨ੍ਹਾਂ ਨੇ ਇਸ ਇਲੈਕਸ਼ਨ ਦੇ ਦੌਰਾਨ ਆਪਣੀਆਂ ਅੱਖਾਂ ਬੰਦ ਰੱਖੀਆਂ ਅੰਮ੍ਰਿਤਪਾਲ ਵਾਲੇ ਪਾਸੇ ਨੂੰ, ਉਹ ਸਾਰੇ ਪਾਰਟੀ ਨੇ ਇਹਦੇ ਵਿੱਚ।
ਪਟੀਸ਼ਨ ਪਾਉਣ ਦਾ ਮੁੱਖ ਮਕਸਦ ਕੀ ਹੈ? ਮੈਂਬਰਸ਼ਿਪ ਰੱਦ ਕਰਾਉਣੀ ਚਾਹੁੰਦੇ ਹੋ ਜਾਂ ਹੋਰ ਕੁਝ ਕਰਾਉਣਾ ਚਾਹੁੰਦੇ ਹੋ?
ਪਟੀਸ਼ਨ ਪਾਉਣ ਦਾ ਮੁੱਖ ਮਕਸਦ ਇਹ ਹੈਗਾ ਜੀ ਕਿ ਮੈਂ ਸ਼ੁਰੂ ਤੋਂ ਕਹਿੰਦਾ ਆਇਆ, ਜੇ ਤੁਹਾਨੂੰ ਯਾਦ ਹੋਵੇ, ਜਦੋਂ ਦੀਪ ਸਿੱਧੂ ਦਾ ਕਤਲ ਹੋਇਆ ਉਸ ਤੋਂ ਬਾਅਦ ਹੀ ਅਸੀਂ ਲਗਾਤਾਰ ਸਵਾਲ ਚੱਕਦੇ ਆਏ ਹਾਂ, ਮੀਡੀਆ 'ਚ ਲਗਾਤਾਰ ਆਉਂਦੇ ਰਹੇ ਹਾਂ, ਪਰ ਸਾਨੂੰ ਸਾਡੇ ਸਵਾਲਾਂ ਦੇ ਸੈਟੀਸਫੈਕਟਰੀ ਆਨਸਰ ਨਹੀਂ ਮਿਲੇ ਹੈਗੇ। ਉਸ ਤੋਂ ਬਾਅਦ ਮੈਂ ਚੋਣ ਵੀ ਲੜੀ ਹੈ ਇਹਨਾਂ ਦੇ ਖਿਲਾਫ, ਹੁਣ ਪਟੀਸ਼ਨ ਤੇ ਵੀ ਆ ਗਏ ਆਪਾਂ। ਇਸ ਪਟੀਸ਼ਨ ਦੇ ਵਿੱਚ ਜੋ ਵੀ ਨਿਕਲੇ ਜਾਂ ਜੋ ਵੀ ਹੋਵੇ, ਪਰ ਇੱਕ ਚੀਜ਼ ਬੜੀ ਸਾਫ਼ ਸੁਥਰੇ ਲਫ਼ਜ਼ਾਂ 'ਚ ਕਲੀਅਰ ਹੈਗੀ ਆ ਕਿ ਕਿਵੇਂ ਅੰਮ੍ਰਿਤਪਾਲ ਨੂੰ ਸਰਕਾਰੀ ਸ਼ਹਿ ਆ, ਕਿਵੇਂ ਸਰਕਾਰੀ ਅਫਸਰ ਜਿਹੜੇ ਹੈਗੇ ਨੇ ਆਪਣੀਆਂ ਸੀਟਾਂ ਤੋਂ ਉੱਠ ਕੇ, ਜਿਹੜੇ ਸਰਕਾਰੀ ਮੁਲਾਜ਼ਮ ਨੇ, ਉਹ ਜਾ ਕੇ ਤਰਨਤਾਰਨ khadoorsahib ਏਰੀਏ ਦੇ ਵਿੱਚ ਅੰਮ੍ਰਿਤਪਾਲ ਦਾ ਪ੍ਰਚਾਰ ਕਰਦੇ ਨੇ ਤੇ ਉਸ ਤੋਂ ਬਾਅਦ ਵਾਪਸ ਜਦੋਂ ਸੀਟਾਂ ਤੇ ਆਉਂਦੇ ਨੇ, ਸਰਕਾਰ ਉਹਨਾਂ ਨੂੰ ਤਰੱਕੀਆਂ ਦਿੰਦੀ ਆ, ਸਰਕਾਰ ਉਹਨਾਂ ਨੂੰ ਵੱਡੇ ਵੱਡੇ ਅਹੁਦਿਆਂ ਤੇ ਲਾਉਂਦੀ ਹੈਗੀ ਆ। ਇੱਕ ਸਰਕਾਰੀ ਅਫਸਰ ਆਪਣੀ ਸੀਟ ਤੋਂ ਉੱਠ ਕੇ ਜਾ ਕੇ ਕਿਸੇ ਕੈਂਡੀਡੇਟ ਦਾ ਚੋਣ ਪ੍ਰਚਾਰ ਨਹੀਂ ਕਰ ਸਕਦਾ, ਪਰ ਇਲੈਕਸ਼ਨ ਕਮਿਸ਼ਨ ਦੀਆਂ ਅੱਖਾਂ ਉਸ ਮੌਕੇ ਇਲੈਕਸ਼ਨ ਕਮਿਸ਼ਨ ਦੀਆਂ ਅੱਖਾਂ ਬੰਦ ਨੇ। ਇੱਕ ਜਿਹੜਾ ਕੈਂਡੀਡੇਟ ਹੈਗਾ ਉਹ ਕਿਸੇ ਵੀ ਧਾਰਮਿਕ ਸਥਾਨ ਦੇ ਉੱਤੇ ਜਾ ਕੇ ਆਪਣਾ ਚੋਣ ਮੈਨੀਫੈਸਟੋ ਜਿਹੜਾ ਲਾਂਚ ਨਹੀਂ ਕਰ ਸਕਦਾ। ਸਾਰੇ ਕੈਂਡੀਡੇਟ ਦੇ ਉੱਤੇ ਅਗਰ ਇਹ ਕਾਨੂੰਨ ਜਿਹੜਾ ਲਾਗੂ ਸੀਗਾ ਤੇ ਇਕੱਲੇ ਅੰਮ੍ਰਿਤਪਾਲ ਨੂੰ ਕਿਉਂ ਛੂਟ ਸੀ? ਕੀ ਉਹਨੂੰ ਕੋਈ ਸਰਕਾਰੀ ਸ਼ੈ ਆ ਜਾਂ ਉਹਨੂੰ ਕੋਈ ਸਰਕਾਰ ਵੱਲੋਂ ਸਪੈਸ਼ਲ ਕੋਈ ਛੂਟ ਮਿਲੀ ਹੋਈ ਆ? ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਹੁਣ ਔਨ ਰਿਕਾਰਡ ਚੱਲਣੀਆਂ ਤੇ ਜਿੰਨੇ ਵੀ ਸਰਕਾਰੀ ਸ਼ੈ ਆ, ਜਿੰਨੇ ਵੀ ਸਰਕਾਰੀ ਆਫੀਸਰ ਨੇ ਜਾਂ ਏਜੰਸੀਆਂ ਵੱਲੋਂ ਜੋ ਵੀ ਸ਼ੈ ਆ, ਇਹ ਹੁਣ ਔਨ ਰਿਕਾਰਡ ਹਾਈ ਕੋਰਟ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ।
Subscribe to One India channel and never miss an update.